ਓਏ ਓਏ, ਕੀ ਹਾਲ ਆ ਤੇਰੇ?
ਗੁੱਡ ਬ੍ਰੋ, ਗੁੱਡ।
ਓ ਕਿੰਨੇ ਸਾਲਾਂ ਬਾਅਦ ਦੇਖਿਆ ਓ ਤੈਨੂੰ।
ਓਏ ਹੋਏ।
ਓ ਠੀਕ ਠਾਕ ਆ?
ਮੈਂ ਕਿਹਾ ਗੁੱਡ ਬ੍ਰੋ, ਤੂੰ ਸੁਣਾ।
ਸਫ਼ਰ ਠੀਕ ਰਿਹਾ?
ਮੈਂ ਕਿਹਾ ਘੈਂਟ ਸੀ, ਘੈਂਟ।
ਤੂੰ ਬੈਠ, ਮੈਂ ਤੇਰੇ ਲਈ ਪਾਣੀ ਲੈ ਕੇ ਆਉਣਾ।
ਹਾਂ, ਲੈ ਕੇ ਆ ਪਾਣੀ।
ਬਾਈ ਰਾਂਝਿਆ। ਰਾਂਝਿਆ, ਇਤਫਾਕ ਦੇਖ ਕੁਦਰਤ ਦੇ, ਲੈ।
ਹਾਂ।
ਆਪਾਂ ਦੋਵੇਂ ਵੱਖ-ਵੱਖ ਸਮੇਂ 'ਚ ਪੈਦਾ ਹੋਏ, ਪਰ ਇਸ ਵਾਰ ਕੁਦਰਤ ਨੇ ਆਪਾਂ ਨੂੰ ਇਕੱਠਿਆਂ ਕਰਤਾ।
ਬਾਈ ਮਿਰਜ਼ਿਆ, ਆਹ ਸਮਾਂ ਬੜਾ ਬਲਵਾਨ ਹੈ। ਓਏ ਆਪਾਂ ਪੈਦਾ ਇੱਕ ਯੁੱਗ 'ਚ ਨਹੀਂ ਹੋਏ, ਸਗੋਂ ਆਪਾਂ ਦੋਸਤ ਵੀ ਆਂ।
ਓਏ ਹੋਰ ਦੇਖ ਰੰਗ ਕਰਤਾਰ ਦੇ, ਓਏ ਹੀਰ ਤੇ ਸਾਹਿਬਾਂ ਵੀ ਸਹੇਲੀਆਂ ਨੇ।
ਲੈ ਬਾਈ, ਮੈਨੂੰ ਲੱਗਦਾ ਇਸ ਵਾਰ ਆਪਣੇ ਨਾਲ ਪਹਿਲਾਂ ਵਾਲੀ ਨਹੀਂ ਹੁੰਦੀ।
ਓਏ ਪਹਿਲਾਂ ਵਾਲੀ ਤਾਂ ਮੈਂ ਹੋਣ ਵੀ ਨਹੀਂ ਦਿੰਦਾ ਰਾਂਝਿਆ।
ਕਿਉਂ, ਤੀਰ ਲੋਹੇ ਦੇ ਬਣਾ ਲਏ?
ਓ ਨਹੀਂ ਓਏ, ਤੀਰਾਂ ਦਾ ਆਪਾਂ ਖਹਿੜਾ ਹੀ ਛੱਡਤਾ।
ਅੱਛਾ।
ਆਹ ਦੇਖ, ਡੱਬ ਨਾਲ ਬਾਹਰਲਾ ਸੰਦ ਆ, ਲੈ ਫੜ ਕੇ ਦੇਖ, ਲੈ ਫੜ।
ਨਾ ਭਰਾਵਾ ਨਾ, ਮੈਨੂੰ ਬਹੁਤ ਡਰ ਲੱਗਦਾ ਇਹਦੇ ਤੋਂ। ਇਹਨੂੰ ਆਪਦੇ ਕੋਲ ਹੀ ਸਾਂਭ ਲਾ।
ਓਏ ਜਾ ਸਹੁਰੀ ਦਿਆ, ਤੈਥੋਂ ਇਹ ਕਿੱਥੇ ਲੋਟ ਆਉਣੇ ਆ? ਓਏ ਤੂੰ ਤਾਂ ਬਸ ਉਹ ਫੂਕਣੀ 'ਚ ਫੂਕਾਂ ਜਿਹੀਆਂ ਮਾਰਨ ਜੋਗਾ ਹੀ ਆ।
ਓ ਹੈਲੋ, ਆ ਪਹਿਲਾਂ ਜੇ ਬਾਂਸਰ ਵਾਲੇ ਭੁੱਖੇ ਮਰਦੇ ਸੀ, ਪਰ ਹੁਣ ਭਾਈ ਹੁਣ ਤਾਂ ਇਹਨਾਂ ਦੀ ਪੂਰੀ ਕਦਰ ਹੈ।
ਹਾਂ, ਇਹ ਗੱਲ ਤਾਂ ਤੇਰੀ ਠੀਕ ਹੈ। ਅੱਛਾ ਐਂ ਦੱਸ ਵੀ ਘਰੋਂ ਤਾਂ ਤੈਨੂੰ ਕਿੰਨੇ ਸਾਲਾਂ ਦਾ ਕੱਢਿਆ ਹੋਇਆ, ਇੰਨੇ ਸਾਲ ਮਤਲਬ?
ਹਾਂ। ਓ ਯਾਰ, ਘਰੋਂ ਕਾਹਨੂੰ ਕੱਢਿਆ?
ਹਾਂ।
ਬਾਈ ਤੈਨੂੰ ਤਾਂ ਪਤਾ ਹੈ, ਅੱਜ ਕੱਲ੍ਹ ਜ਼ਮੀਨਾਂ 'ਚ ਕੱਖ ਨਹੀਂ ਬਚਦਾ। ਤੇ ਉੱਤੋਂ, ਓਏ ਉੱਤੋਂ ਮੇਰਾ ਐਡਾ ਵੱਡਾ ਲਾਣਾ।
ਹਾਂ।
ਮੈਂ ਤਾਂ ਅੱਕ ਕੇ ਆਪ ਹੀ ਅੱਡ ਹੋ।
ਅੱਛਾ।
ਤੇ ਬਾਈ ਆਪਾਂ ਪਹਿਲਾਂ ਵਾਲੀ ਗਲਤੀ ਨਹੀਂ ਕੀਤੀ।
ਅੱਛਾ, ਕੀ ਕੀਤਾ ਫਿਰ?
ਆਪਦੇ ਹਿੱਸੇ ਦੀ ਪੈਸੇ ਫੜਾਏ ਏਜੰਟ ਨੂੰ ਤੇ ਜਾ ਪਹੁੰਚੇ ਕੈਨੇਡਾ।
ਓਏ ਬੱਲੇ ਬੱਲੇ, ਜੇ ਤੈਨੂੰ ਵੀ ਅਕਲ ਆ ਗਈ ਹੈ। ਨਹੀਂ ਤਾਂ ਸਹੁਰੀ ਦਿਆ ਤੂੰ ਪਿਛਲੀ ਵਾਰ ਉਹ ਹੀਰ ਦੀਆਂ ਉਂਗਲਾਂ ਤੇ ਹੀ ਨੱਚਦਾ ਰਹਿ ਗਿਆ ਸੀ।
ਬਾਈ ਮਿਰਜ਼ਿਆ, ਆਹ ਸਮਾਂ ਬਦਲ ਗਿਆ। ਪਹਿਲਾਂ ਮੈਂ ਚਨਾਹ ਨਹੀਂ ਸੀ ਟੱਪਿਆ।
ਹਾਂ।
ਓਏ ਹੁਣ ਮੈਂ ਸੱਤ ਸਮੁੰਦਰੋਂ ਪਾਰ ਘੁੰਮ ਕੇ ਆਇਆ।
ਹਾਂ, ਨਾ ਸੱਤ ਸਮੁੰਦਰਾਂ ਵਾਲੇ ਨੇ ਚੂਚਕ ਦੇ ਪਿੰਡ ਵੱਲ ਮੂੰਹ ਕਿਉਂ ਨਹੀਂ ਕੀਤਾ?
ਓਏ ਯਾਰ, 12 ਸਾਲ ਡੰਗਰਾਂ 'ਚ ਰਹਿ ਕੇ ਮੈਂ ਤਾਂ ਆਪ ਡੰਗਰ ਹੋ ਗਿਆ ਸੀ।
ਹਾਂ।
ਤੇ ਨਾਲੇ ਚੂਚਕ ਕਿਹੜਾ ਹੁਣ ਮੱਝਾਂ ਪਾਲਦਾ।
ਅੱਛਾ।
ਤੇ ਇੱਕ ਗੱਲ ਹੋਰ ਬਈ।
ਹੋਰ ਕਿਹੜੀ?
ਆਹ ਜੁੱਗ ਭਾਵੇਂ ਜਿਹੜਾ ਮਰਜ਼ੀ ਹੋਵੇ, ਜੇਬ 'ਚ ਪੈਸਾ ਹੋਣਾ ਚਾਹੀਦਾ।
ਹਾਂ।
ਫੇਰ ਭਾਵੇਂ ਹੀਰ ਲੈ ਜਾ, ਚਾਹੇ ਸਾਹਿਬਾਂ, ਕੋਈ ਨਹੀਂ ਕੁਛ।
ਕੀ ਕਿਹਾ? ਸਾਹਿਬਾਂ ਹੈ? ਵਿਚਾਲਿਓਂ ਪਾੜ ਦੂੰ ਜੇ ਸਾਹਿਬਾਂ ਦਾ ਨਾਂ ਲੈਤਾ। ਓਏ ਮੱਤ ਤਾਂ ਨਹੀਂ ਮਾਰੀ ਗਈ ਤੇਰੀ? ਭਾਬੀ ਲੱਗਦੀ ਆ ਤੇਰੀ।
Cool bro, cool. ਤੈਨੂੰ ਇੱਕ ਗੱਲ ਕਹਾਂ?
ਹਾਂ।
ਯਾਰ ਉਂਝ ਤਾਂ ਮੈਂ ਵੀ ਜੱਟ ਆਂ, ਪਰ ਤੇਰੀ ਧੌਣ 'ਚ ਕਿੱਲਾ ਕੋਈ ਜ਼ਿਆਦਾ ਨਹੀਂ ਫਸਿਆ ਹੋਇਆ?
ਓਏ ਕਿੱਲਾ ਹੀ ਤਾਂ ਹੈ ਰਾਂਝਿਆ, ਜਿਹੜਾ ਸਾਨੂੰ ਟਿਕਣ ਨਹੀਂ ਦਿੰਦਾ।
ਓ ਤੂੰ ਮੇਰੇ ਨਾਲ ਚੱਲ ਕੈਨੇਡਾ, ਜੇ ਤੇਰਾ ਕਿੱਲਾ ਲੱਭ ਗਿਆ ਨਾ, ਤਾਂ ਕਹੀਂ।
ਹਾਂ। ਓਏ ਸਿਰਫ ਕਿੱਲਾ ਹੀ ਨਹੀਂ, ਮੈਨੂੰ ਮਾਣ ਆ, ਜੱਟ ਹੋਣ ਤੇ ਮਾਣ ਆ। ਓਏ ਅੱਜ ਵੀ ਮੈਂ ਹਜ਼ਾਰਾਂ ਲੋਕਾਂ ਲਈ ਅੰਨਦਾਤਾ ਯਾਰ।
ਓ ਮੇਰੇ ਅੰਨਦਾਤਾ ਜੀ।
ਹਾਂ।
ਨਾ ਤੁਸੀਂ ਮੇਰੇ ਬਾਰੇ ਪੁੱਛੀ ਜਾਣਾ, ਕੁਝ ਆਪਦੇ ਬਾਰੇ ਵੀ ਦੱਸੋ।
ਲੈ।
ਦੱਸੋ ਜਨਾਬ।
ਓਏ ਆਪਣਾ ਕੀ ਆ ਰਾਂਝਿਆ, ਖੁੱਲ੍ਹੀ ਜ਼ਮੀਨ ਜਾਇਦਾਦ ਦਿੱਤੀ ਆ ਅੱਲਾ ਨੇ। ਐਸ਼ਾਂ ਕਰਦੇ ਆ ਬਾਬੇ, ਮੌਜਾਂ ਲੁੱਟੀ ਦੀਆਂ, ਜ਼ਿੰਦਗੀ ਦਾ ਸਵਾਦ ਲਈਦਾ ਸਵਾਦ।
ਕਿਹੜੀ ਜ਼ਮੀਨ ਤੇ ਕਿਹੜੀਆਂ ਮੌਜਾਂ?
ਕੀ ਮਤਲਬ?
ਓ ਮੈਂ ਤਾਂ ਸੁਣਿਆ ਕਿ ਤੇਰੀ ਜਿਹੜੀ ਬੱਕੀ ਆ, ਆ ਬੈਂਕ ਵਾਲੇ ਮੂਹਰੇ ਭੱਜਦੀ ਆ, ਤੇ ਆ ਪਿੱਛੇ ਜੇ ਵੱਡੇ ਮਿਰਜੇ ਜੱਟ ਨੇ 5 ਕਿੱਲੇ ਵੈ ਵੀ ਕੀਤੇ ਨੇ।
ਹਾਂ, ਓਏ ਤੈਨੂੰ ਕਿੱਥੋਂ ਪਤਾ ਲੱਗ ਗਿਆ?
ਓ ਪਰ ਤੈਨੂੰ ਹਜੇ ਤੱਕ ਹੋਸ਼ ਨਹੀਂ ਆਈ ਯਾਰ।
ਉਹ ਕੀ ਮਤਲਬ?
ਓਏ ਮਤਲਬ ਹੋਰ ਕੀ ਕੰਮ ਧੰਦਾ ਕਰ ਲੈਂਦਾ, ਐਨੇ ਕੰਮ ਧੰਦੇ ਨੇ ਇੰਡੀਆ 'ਚ।
ਹਾਂ, ਓ ਨਾ ਤੈਨੂੰ ਲੱਗਦਾ ਮੈਂ ਇੱਥੇ ਹੱਥ ਹੱਥ ਧਰ ਕੇ ਬੈਠਾ? ਓਏ ਬਥੇਰੇ ਕੰਮ ਧੰਦੇ ਕਰਕੇ ਦੇਖਿਆ ਰਾਂਝਿਆ, ਜੇ ਕੋਈ ਸਾਲਾ ਕਾਰਜ ਸੂਤ ਆਵੇ ਫੇਰ ਹੀ ਆ।
ਹੂੰ ਹੂੰ
ਆ ਜਦੋਂ ਹੀ ਕਿਸੇ ਕੰਮ ਨੂੰ ਪੈਰ ਗਾਂਹ ਨੂੰ ਰੱਖਦਾ ਨਾ, ਉਹਦੀ ਪਿੱਛੇ ਤਿਲਕ ਜਾਂਦਾ ਭਰਾਵਾ।
ਹੂੰ
ਓਏ ਉੱਤੋਂ ਆ ਕਰਜ਼ੇ ਦੀ ਪੰਡ ਤੇ ਦਿਨ ਬਾ ਦਿਨ ਸਾਲੀ ਵਧੀ ਤੁਰੀ ਆਉਂਦੀ ਆ, ਵਧੀ ਤੁਰੀ ਆਉਂਦੀ ਆ। ਇੱਕ ਗੱਲ ਦੱਸਾਂ ਤੈਨੂੰ, ਅੱਗੇ ਨਾ ਭੌਂਕ।
ਹਾਂ ਚੱਲ ਦੱਸ।
ਹੁਣ ਮੇਰੇ ਪੱਲੇ ਆ ਤਾਂ ਰਾਂਝਿਆ ਫੋਕੀ ਸਰਦਾਰੀ ਤੇ ਜਾਂ ਮੇਰੀ ਸਾਹਿਬਾਂ ਬਸ।
ਓਏ ਫੁਕਰਿਆ, ਓਏ ਫੁਕਰਿਆ, ਜੇ ਤੇਰੇ ਪੱਲੇ ਕੱਖ ਨਹੀਂ ਨਾ ਤਾਂ ਡੱਬ 'ਚ ਪਿਸਟਲ ਰੱਖਿਆ ਕਰ, ਐਵੇਂ ਡਰਾਈ ਜਾਂਦਾ ਹਰੇਕ ਵਕਤ।
ਓ ਹੈਲੋ, ਹਜੇ ਮੈਂ ਇੰਨਾ ਵੀ ਗਿਆ ਗੁਜ਼ਰਿਆ ਨਹੀਂ। ਓਏ ਬਥੇਰੀ ਪਈ ਆਏ ਤਾਂ।
ਹਾਂ ਨਾ ਜੱਟ ਸਾਹਿਬ, ਮੈਨੂੰ ਆਏਂ ਦੱਸੋ ਕਿ ਇਸ ਵਾਰ ਸਹਿਵਾ ਕਿਵੇਂ ਪੱਟੀ?
ਹਾਂ ਲੈ ਸਵਾਦ ਭਾ।
ਆਏ ਹਾਏ, ਚੱਲ ਦੱਸ ਦੱਸ।
ਓਏ ਪੱਟਣੀ ਕਿਵੇਂ ਸੀ? ਉਹ ਤੈਨੂੰ ਪਤਾ ਤਾਂ ਹੈ ਤੇਰੇ ਭਰਾ ਦਾ ਬਾਈ, ਜਿਹੜੀ ਚੀਜ਼ ਤੇ ਅੱਖ ਰੱਖ ਲਈਏ ਛੱਡੀ ਦੀ ਥੋੜੀ ਐ।
ਹੂੰ ਹਾਂ ਹੂੰ
ਮੇਰੇ ਨਾਲ ਕਾਲਜ ਚ ਪੜ੍ਹਦੀ ਸੀ, ਬਸ ਕਰ ਲਈ ਗਿੱਟ ਮਿੱਟ।
ਕਰ ਲਈ ਗਿੱਟ ਮਿੱਟ। ਨਾ ਨੂੰ ਪੁੱਛਣਾ ਕਿ ਪਿਛਲੀ ਵਾਰ ਤੀਰ ਕਿਉਂ ਭੰਨੇ ਸੀ?
ਓਏ ਪੁੱਛਿਆ ਸੀ ਰਾਂਝਿਆ, ਮੈਨੂੰ ਕਹਿੰਦੀ ਮਿਰਜ਼ਿਆ ਮੇਰੀ ਮਜਬੂਰੀ ਸੀ, ਮੈਂ ਕੀ ਕਰਦੀ, ਆਖਰ ਸੌਰੀ ਕਹਿਣ ਲੱਗੀ।
ਹੂੰ ਹਾਂ
ਮੈਂ ਵੀ ਕਿਹਾ ਮਿੱਟੀ ਪਾਓ ਭਾਈ, ਜੋ ਹੋਇਆ ਸੋ ਹੋਇਆ, ਆਪਾਂ ਤੇ ਕਰ ਤਾਂ ਕਰ ਸਕਦੇ ਨਹੀਂ।
ਹਾਂ ਹੂੰ
ਪਰ ਇੱਕ ਗੱਲ ਹੈ, ਜੇ ਇਸ ਵਾਰ ਕਿਸੇ ਨੇ ਤੜਫੜ ਕੀਤੀ ਨਾ, ਸਣੇ ਸਾਹਿਬਾਂ ਦਾ ਸਭ ਨੂੰ ਨਗਾ।
ਬਈ ਕਬਜ਼ੇ ਦੀ ਪੈਲੇ ਵਾਂਗੂ ਡਾਂਗ ਖੜਕੂ।
ਉਹ ਡਾਂਗ ਹੀ ਨਹੀਂ ਖੜਕੂ, ਪਟਾਕੇ ਵੀ ਪੈਣਗੇ ਪਟਾਕੇ। ਤੇ ਇਸ ਵਾਰ ਮਿਰਜ਼ਾ ਨਹੀਂ, ਉਹ ਸਾਹਿਬਾਂ ਦਾ ਭਰਾ ਟਿਕਣਗੇ ਸਾਲੇ ਅਮਰੀਕਾ ਦੇ ਟਾਵਰਾਂ ਵਾਂਗੂ। ਹਾਂ
ਤਾਂ ਫਿਰ ਤੂੰ ਇਸ ਵਾਰ ਪੂਰਾ ਟੱਲ ਹੈ ਮਿਰਜਿਆ।
ਹਾਂ, ਨਾਲੇ ਹੁਣ ਉਹ ਸਾਲੀਆਂ ਮੈਂ ਪਹਿਲਾਂ ਵਾਲੀਆਂ ਗਲਤੀਆਂ ਨਹੀਂ ਕਰਦਾ।
ਕਿਹੜੀਆਂ ਬਈ?
ਉਹ ਪਿਛਲੀ ਵਾਰ ਤਾਂ ਮੈਂ ਤੀਰ ਥੋੜੇ ਲੈ ਕੇ ਗਿਆ ਸੀ, ਉਹ ਵੀ ਉਹਨੇ ਭੰਨ ਤੇ ਮੇਰੇ ਪੱਲੇ ਬਚਿਆ ਕੀ?
ਹਾਂ ਹੂੰ
ਜੇ ਇਸ ਵਾਰ ਲੋੜ ਪਈ ਨਾ ਕਾਕਾ, ਝੋਲਾ ਭਰ ਕੇ ਲਿਜਾਉ ਕਾਰਤੂਸਾਂ ਦਾ, ਝੋਲਾ ਭਰ ਕੇ।
ਹਾਂ ਝੋਲਾ ਭਰ ਕੇ?
ਹਾਂ,
ਉਹ ਪਤੰਦਰਾ ਤੂੰ ਇਹਦੇ ਭਰਾ ਮਾਰਨੇ ਕਿ ਸਾਰਾ ਸ਼ਹਿਰ ਫੁੱਕਣਾ?
ਉਹ ਜੇ ਸਾਡੇ 'ਚ ਸ਼ਹਿਰ ਵੀ ਆ ਗਿਆ ਨਾ, ਆਪਾਂ ਉਹ ਵੀ ਕਿਹੜਾ ਛੱਡਣਾ। ਤੇ ਦੂਸਰੀ ਗੱਲ, ਇਸ ਵਾਰ ਮੈਂ ਰਾਹ 'ਚ ਨਹੀਂ ਸੌਂਦਾ ਬਾਈ, ਸਾਲੇ ਵੜ ਦਿੰਦੇ ਆ।
ਹੂੰ
ਕਿਤੇ ਵੀ ਜਾ ਕੇ ਸਾਹ ਲਊ ਕਿਤੇ ਵੀ।
ਓ ਬੱਲੇ, ਪਰ ਇੱਕ ਗੱਲ ਛੱਡ ਗਿਆ ਬਾਈ।
ਕਿਹੜੀ?
ਓਏ ਇਸ ਵਾਰ ਭਰਾਵਾਂ ਨੂੰ ਨਾਲ ਲੈ ਜੀ, ਕਿਤੇ ਕੱਲਾ ਭੱਜੇ।
ਓਏ ਓਏ ਨਾ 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 ਨਾ, ਓਏ ਇੰਨਾ ਤਾਂ ਸਾਲਿਓ ਮੈਨੂੰ ਲੁੱਚੇ ਜੇ ਸ਼ਮੀਰ ਵਰਗਿਆਂ ਤੋਂ ਖਤਰਾ ਨਹੀਂ ਜਿੰਨਾ ਆਪਦੇ ਭਰਾਵਾਂ ਤੋਂ।
ਕਿਉਂ ਬਈ?
ਉਹ ਕੇਸ ਚੱਲਦਾ ਮੇਰਾ ਉਹਨਾਂ ਨਾਲ, ਉਹ ਤਾਂ 7-8 ਕੇਸ ਕਰੀ ਬੈਠਿਆ ਮੇਰੇ ਤੇ।
ਹਾਂ
ਕਹਿਣ ਨੂੰ ਤਾਂ ਸਾਲੇ ਮੇਰੇ ਭਰਾ ਨੇ, ਪਰ ਕਦੋਂ ਦੇ ਜਾਨੋਂ ਮਾਰਨ ਨੂੰ ਫਿਰਦੇ ਆ ਮੈਨੂੰ। ਇਹ ਤਾਂ ਉਹ ਅੱਲਾ ਹੀ ਆ ਜਿਹੜਾ ਮੈਨੂੰ ਬਚਾਈ ਫਿਰਦਾ।
ਯਾਰ ਮਿਰਜੀ ਬਾਈ, ਮੈਨੂੰ ਐਂ ਦੱਸ, ਆਪਾਂ ਪਹਿਲਾਂ ਚੰਗੇ ਸੀ ਕਿ ਹੁਣ?
ਹਾਂ ਬਈ ਇਹ ਤਾਂ ਪਤਾ ਨਹੀਂ ਭਰਾਵਾ ਵੀ ਆਪਾਂ ਪਹਿਲਾਂ ਚੰਗੇ ਸੀ ਕਿ ਹੁਣ, ਪਰ ਬਦਲ ਬਹੁਤ ਕੁਝ ਗਿਆ ਬਈ ਸਮੇਂ ਦੇ ਹਿਸਾਬ ਨਾਲ।
ਹਾਂ ਬਈ ਇਹ ਤਾਂ ਹੈ।
ਆ ਸਮੇਂ ਦੇ ਹਿਸਾਬ ਨਾਲ ਬਦਲ ਆਪਣੀਆਂ ਪ੍ਰੇਮਿਕਾਵਾਂ ਵੀ ਬਹੁਤ ਗਈਆਂ ਨੇ।
ਹਾਂ
ਆ ਹੁਣ ਮੇਰੇ ਵਾਲੀ ਲੈ ਲਓ, ਹੋਰ ਹੀ ਗੱਲਾਂ ਕਰੀ ਜਾਊ। ਆਖੇ ਮੈਨੂੰ ਨਾ ਮਿਰਜ਼ਿਆ ਆ ਘੋੜੀ ਜੀ ਚੰਗੀ ਨਹੀਂ ਲੱਗਦੀ, ਮੇਰੇ ਲਈ ਤਾਂ ਕਾਰ ਲੈ ਕੇ ਆ। ਕਿੱਥੋਂ ਲੈਦਾ ਮਰਕ ਉਹਨੂੰ ਮੈਂ। ਇੱਕ ਦਿਨ ਮੈਨੂੰ ਬੈਠੀ ਬੈਠੀ ਕਹਿੰਦੀ, ਮਿਰਜ਼ਿਆ ਆ ਤੇਰਾ ਬੈਂਕ ਬੈਲੈਂਸ ਕਿੰਨਾ ਕੁ?
ਹਾਂ
ਨਾ ਉਹਨੂੰ ਕੋਈ ਪੁੱਛਣ ਵਾਲਾ ਹੋਵੇ ਵੀ ਕਦੇ ਮਿਰਜ਼ਿਆਂ ਦੇ ਵੀ ਬੈਂਕ ਬੈਲੈਂਸ ਹੋਏ ਨੇ।
ਨਾ ਬਈ ਜਨਾਬ ਨੇ ਦੱਸ ਦੇਣਾ ਸੀ ਕਿ ਦੋ ਕੁ ਬੈਂਕਾਂ ਦਾ 5-5 ਲੱਖ ਦੇਣਾ।
ਕੀ ਓਏ, ਆ ਤੇਰੇ ਚੋਂ ਡਾਲਰ ਜੇ ਬੋਲਣ ਲੱਗੇ, ਮੈਂ ਤੈਨੂੰ ਦੱਸਾਂ।
Just joking bro, joking.
ਹਾਂ, Joking joking.
ਮਜ਼ਾਕ ਕਰਦਾ ਸੀ।
ਅੱਛਾ ਐਂ ਦੱਸ, ਮੇਰੀ ਕਹਾਣੀ ਤਾਂ ਤੂੰ ਲੱਲੇ ਪੱਲੇ ਕਰਕੇ ਸਾਰੀ ਸੁਣ ਗਿਆ, ਆਪਦੇ ਬਾਰੇ ਵੀ ਦੱਸ, ਤੂੰ ਹੀਰ ਤੱਕ ਕਿਵੇਂ ਪਹੁੰਚ ਕੀਤੀ?
ਬਾਈ ਮਿਰਜ਼ਿਆ, ਇਸ ਵਾਰ ਆਪਾਂ ਹੀਰ ਦੇ ਪਲੰਗ ਤੇ ਬਹਿ ਕੇ ਛਿੱਤਰ ਨਹੀਂ ਖਾਦੇ, ਹਾਈ ਟੈਕ ਪਹੁੰਚ ਕੀਤੀ ਆ ਰਾਂਝੇ ਨੇ,
ਹਾਂ। ਅੱਛਾ, ਹਾਈ ਟੈਕ ਮਤਲਬ?
ਯਾਨੀ ਕਿ ਇੰਸਟਾ ਜਰੀਏ।
ਅੱਛਾ, ਉਹ ਇੰਸਟਾਗ੍ਰਾਮ ਜਰੀਏ ਪਾਇਆ ਪੇਚਾ।
ਹਾਂ, ਇੰਸਟਾਗ੍ਰਾਮ।
ਇੱਕ ਗੱਲ ਦੱਸਾਂ ਬਈ ਤੈਨੂੰ, ਆ ਆਨਲਾਈਨ ਪਿਆਰ ਤੇ ਬਾਹਲਾ ਭਰੋਸਾ ਨਹੀਂ ਕਰੀਦਾ ਹੁੰਦਾ, ਮੂਹਰੋਂ ਪਤਾ ਨਹੀਂ ਕੀ ਨਿਕਲੇ, ਫਿਰ ਝਾਕੇਗਾ ਬਿਟਰ ਬਿਟਰ।
ਹਾਂ ਬਾਈ, ਡਰਾਈ ਕਾਹਤੋਂ ਜਾਨਾ ਯਾਰ?
ਓਏ ਡਰਾਉਂਦਾ ਨਹੀਂ, ਮਜ਼ਾਕ ਕਰਦਾ। ਓਏ ਮੇਰੇ ਨਾਲ ਹੀ ਕਾਲਜ ਚ ਪੜ੍ਹਦੀ ਆ, ਬਥੇਰੀ ਸੋਹਣੀ।
ਅੱਛਾ।
ਅੱਛਾ ਐਂ ਦੱਸ, ਚੂਚਕ ਕੋਲ ਕਿਵੇਂ ਜਾਏਗਾ?
ਹਾਂ ਬਾਈ, ਪਹਿਲਾਂ ਵੀ ਉਹੀ ਲੈ ਕੇ ਗਈ ਸੀ ਤੇ ਹੁਣ ਵੀ ਕਹਿੰਦੀ ਪੂਰਾ ਪਲਾਨ ਤਿਆਰ ਆ ਰਾਂਝਿਆ।
ਹਾਂ
ਹਾਂ
ਅੱਛਾ ਬਈ, ਇੱਕ ਗੱਲ ਤਾਂ ਹੈ, ਬੜੀ ਡਾਢੀ ਆ ਤੇਰੇ ਵਾਲੀ।
ਹਾਂ।
ਆਹ ਦੇਖ ਲੈ, ਪਿਛਲੀ ਵਾਰ ਕਿਵੇਂ ਸਾਰਿਆਂ ਨੂੰ ਉਂਗਲਾਂ ਤੇ ਨਚਾਉਂਦੀ ਰਹੀ, ਤੇ ਤੈਥੋਂ ਸੌਰੀ ਦਿਆ ਚੂਰੀ ਖਾਣ ਤੋਂ ਬਿਨਾਂ ਕੁਛ ਸਰਿਆ ਹੀ ਨਹੀਂ ਹੈ।
ਹੂੰ।